22 ਸਤੰਬਰ 2025, ਪੰਜਾਬ ਦਾ ਮੌਸਮ ਰਾਤ ਸਮੇਂ ਕਿਵੇਂ ਦਾ ਰਹੇਗਾ, ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਚੈਨਲ Weather Updates Today। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ, ਕੋਈ ਵੱਡੀ ਕਾਰਵਾਈ ਫਿਲਹਾਲ ਸੈਟਲਾਈਟ ਇਮੇਜ ਤੋਂ ਦਿਖਾਈ ਨਹੀਂ ਦੇ ਰਹੀ, ਜਿਸ ਤੋਂ ਕਿ ਸਾਫ਼ ਕਲੀਅਰ ਹੋ ਰਿਹਾ ਕਿ ਦਿਨ ਦੇ ਵਾਂਗੂ ਅੱਜ ਰਾਤ ਵੀ ਪੰਜਾਬ ਦਾ ਮੌਸਮ ਸਾਫ਼ ਰਹੇਗਾ। ਕੜਾਕੇ ਦੀ ਧੁੱਪ ਪੈਣ ਦੇ ਕਾਰਨ ਤਾਪਮਾਨ 35 ਤੋਂ ਲੈ ਕੇ 37 ਡਿਗਰੀ ਤੱਕ ਦੇਖਿਆ ਗਿਆ। ਪੱਛਮੀ ਹਵਾ ਚੱਲ ਰਹੀ ਸੀ, ਪਰ ਕੁਝ ਕੁ ਇਲਾਕੇ ਜਿਵੇਂ ਕਿ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਜਿਹੜੇ ਕਿ ਹਿਮਾਚਲ ਦੇ ਨਾਲ ਟੱਚ ਕਰਦੇ ਨੇ, ਉਹਨਾਂ ਵਿੱਚ ਪੂਰਬ ਦੀ ਹਵਾ ਵੀ ਦੇਖੀ ਗਈ, ਜਿਸ ਦੇ ਕਾਰਨ ਹੁਮਸ ਦਾ ਮਾਹੌਲ ਬਣਿਆ ਹੋਇਆ ਸੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਹੁਣੇ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਆਪਣੇ ਇਲਾਕੇ ਦਾ ਮੌਸਮ ਕਮੈਂਟ ਕਰਨਾ ਨਾ ਭੁੱਲਿਓ। ਅੱਜ ਰਾਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਇਸੇ ਤਰੀਕੇ ਨਾਲ ਠੀਕ ਹੈ, ਕੋਈ ਵੱਡੀ ਕਾਰਵਾਈ ਨਹੀਂ ਹੈਗੀ ਮੀਂਹ ਦੀ। ਮੌਸਮ ਜਿਹੜਾ ਹੈ ਉਹ ਪੱਛਮੀ ਹਵਾ ਦੇ ਨਾਲ ਪ੍ਰਭਾਵਿਤ ਹੋਣ ਕਰਕੇ ਖੁਸ਼ਕ ਅਤੇ ਥੋੜ੍ਹਾ ਜਿਹਾ ਠੰਡ ਵਾਲਾ ਰਹੇਗਾ, ਕਿਉਂਕਿ ਪੱਛਮੀ ਹਵਾ ਦੇਖਦੇ ਹਾਂ ਕਿ ਠੰਡੀ ਹੁੰਦੀ ਹੈ ਅਤੇ ਖੁਸ਼ਕ ਹੁੰਦੀ ਹੈ, ਜਿਸ ਦੇ ਕਾਰਨ ਹੁਮਸ ਦੀ ਥੋੜ੍ਹੀ ਜਿਹੀ ਕਮੀ ਸਾਨੂੰ ਮਹਿਸੂਸ ਹੋ ਰਹੀ ਹੈ ਪੰਜਾਬ ਦੇ ਵਿੱਚ। ਅੱਜ ਰਾਤ ਐਵਰੇਜ ਤਾਪਮਾਨ ਗੱਲ ਕੀਤੀ ਜਾਵੇ ਤਾਂ 25 ਡਿਗਰੀ, ਤੜਕੇ ਸਵੇਰੇ 4 ਤੋਂ ਲੈ ਕੇ 7 ਵਜੇ ਤੱਕ ਤਾਪਮਾਨ 20-22 ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲੇਗਾ, ਯਾਨੀ ਕਿ ਸਵੇਰ ਦੇ ਸਮੇਂ ਥੋੜ੍ਹੀ ਬਹੁਤੀ ਠੰਡ ਹੁੰਦੀ ਸਾਨੂੰ ਹੁਣ ਮਹਿਸੂਸ ਹੁੰਦੀ ਨਜ਼ਰ ਆਵੇਗੀ। ਇਸ ਤੋਂ ਇਲਾਵਾ ਮੀਂਹ ਕੋਈ ਵੀ ਸੰਭਾਵਨਾ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਜੋ ਆਉਂਦੇ ਦਿਨਾਂ ਦੀ ਮੀਂਹ ਦੀ ਸੰਭਾਵਨਾ, ਉਹ ਤੁਸੀਂ ਦੇਖ ਸਕਦੇ ਹੋ ਕਿ ਬੰਗਾਲ ਦੀ ਖਾੜੀ ਵਿੱਚ ਸਿਸਟਮ ਲਗਾਤਾਰ ਬਣ ਰਹੇ ਨੇ, ਜਿਨ੍ਹਾਂ ਦਾ ਅਸਰ ਫਿਲਹਾਲ ਪੰਜਾਬ ਤੱਕ ਪਹੁੰਚਦੇ ਹੋਏ 27-28 ਤਰੀਕ ਤੋਂ ਬਾਅਦ ਨਜ਼ਰ ਆਉਣਗੇ, ਯਾਨੀ ਕਿ ਸਤੰਬਰ ਦੀ ਆਖਰੀ ਦਿਨਾਂ ਤੱਕ ਕੋਈ ਵੱਡੀ ਕਾਰਵਾਈ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਨਹੀਂ ਦੇ ਰਹੀ। ਇਹ ਸੀ ਜੀ ਅੱਜ ਰਾਤ ਪੰਜਾਬ ਤੋਂ ਮੌਸਮ ਦੇ ਹਾਲਾਤ ਸਵੇਰ ਤੱਕ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਜਾਣਕਾਰੀ ਆਵੇਗੀ ਤਾਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰੋ, ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।